ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਉਂਟੀ ਕੈਪਟਨ ਦਾ ਟਾਇਰ ਜੋਗਿੰਦਰ ਸਿੰਘ ਫਾਦਰ ਆਫ ਸ਼ਹੀਦ ਲੈਫਟੀਨੈਂਟ ਅਭੀਦ ਸਿੰਘ ਸ਼ੋਕ ਚੱਕਰਾ ਅਸੀਂ ਅੱਜ ਸ਼ਹੀਦ ਲੈਫਟੀਨੈਂਟ ਅਭੀਦ ਸਿੰਘ ਅਸ਼ੋਕ ਚੱਕਰਾ ਦੇ ਗੇਟ ਦੇ ਖੜੇ ਹਾਂ ਇਹ ਗੇਟ 2014 ਵਿੱਚ ਬਣਿਆ ਸੀ ਤੇ ਉਸ ਦੀ ਹਾਲਤ ਤਕਰੀਬਨ 9 ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ ਰਿਟਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇੜ ਦੀ ਮੁਰੰਮਤ ਕੀਤੀ ਜਾਵੇ ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤੇ ਸਾਨੂੰ ਦੱਸਿਆ ਜਾਵੇ ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਆ ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ ਇਹ ਨਗਰ ਕੌਂਸਲ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ ਪ੍ਰੂਫ ਵੀ ਹੈਗਾ ਲੇਕਿਨ 6 ਮਹੀਨੇ ਵੇਟ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ ਕੋਈ ਰਿਪਲਾਈ ਨਹੀਂ ਦਿੱਤਾ ਤੇ ਫਿਰ ਅਸੀਂ ਪਰਿਵਾਰ ਨੇ ਬੈਠ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ ਜੋ ਟਾਈਲਸ ਵਗੈਰਾ ਉਪਰੋ ਹੈ ਉਹ ਡਿਗੰਟੇ ਜਿਹੇ ਹੈ ਲੋਕਾਂ ਦੇ ਸਿਰਾਂ ਵਿੱਚ ਵੱਜ ਰਿਹਾ ਸਨ ਲੋਕੀ ਵੀ ਇਤਰਾਜ਼ ਕਰਦੇ ਸਨ ਇੱਥੋਂ ਦੀ ਜੋ ਜਾਣਦੇ ਸਨ ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ 게ਟ ਦਾ ਨਵੀਨੀਕਰਨ ਕੀਤਾ ਹੈ ਜੋ ਕਿ ਤੁਹਾਡੇ ਸਾਹਮਣੇ ਹੈ ਜਨਤਾ ਦੇ ਸਾਹਮਣੇ ਹੈ ਇਸ ਤੇ ਸਾਡਾ ਤਕਰੀਬਨ 9 ਲੱਖ ਰੁਪਏ ਖਰਚੋ ਹੋਇਆ ਹੈ ਬੇਟਾ ਨੇ ਕਮਿਸ਼ਨ ਮਾਰਚ 2011 ਵਿੱਚ ਲਿਆ ਸੀ ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇ ਸਕੱਤਰ ਵਿੱਚ ਹੋਈ ਜੋ ਕਿ 15 ਮਾਰਾਠਾ ਲਾਈ ਦੇ ਨਾਲ ਸੀ ਤਕਰੀਬਨ 5 ਮਹੀਨੇ ਦੀ ਸਰਵਸਤ ਤੋਂ ਬਾਅਦ 20 ਗਸਤ 2011 ਵਿੱਚ ਗੁਰੇ ਸੈਕਟਰ ਵਿੱਚ ਉਸ ਦਾ ਮੁਕਾਬਲਾ 17 ਅਤਵਾਦੀਆਂ ਨਾਲ ਹੋਇਆ ਤੇ ਉਹਦੇ ਵਿੱਚੋਂ ਤਕਰੀਬਨ 13 ਟੈਰਰਿਸਟ ਮਾਰ ਦਿੱਤੇ ਇੱਕ ਟੈਰਰਿਸਟ ਸੁਪਿਆ ਪਿਆ ਪਿਆ ਸੀ ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਟ ਦੇ ਕਰ ਰਿਹਾ ਸੀ ਇੱਕ ਟੈਰਰਿਸਟ ਨੇ ਉਸ ਦੇ ਮੱਥੇ ਵਿੱਚ ਗੋਲੀ ਮਾਰ ਦਿੱਤੀ ਸਰ ਵਿੱਚ ਉਸਨਾ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ 사ਤਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਮਨ ਦਿੱਤਾ ਉਦੋਂ ਦੇ ਵਾਦੇ ਫਿਰ ਕਿੱਥੇ ਗਏ ਕਿੰਤੋ ਵਾਦੇ ਇਸ ਤਰ੍ਹਾਂ ਹੈ ਜੋ ਆਰਮੀ ਦੇ ਵਾਦੇ ਹਨ ਉਹ ਤਾਂ ਪੂਰੇ ਕਰ ਦਿੱਤੇ ਹਨ ਲੇਕਿਨ ਪ੍ਰਸ਼ਾਸਨ ਬਹੁਤ ਵਾਦੇ ਕਰਦਾ ਹੈ ਮੈਂ ਇਹ ਕਹਿਣਾ ਚਾਹੁੰਦਾ ਹਾਂ ਖਾਸ ਕਰਕੇ ਸ਼ਹੀਦਾਂ ਦੀਆਂ ਜੋ ਇਮਾਰਤਾਂ ਬੜੀਆਂ ਹਨ ਗੇਟ ਬਣੇ ਹਨ ਪ੍ਰਸ਼ਾਸਨ ਸਰਕਾਰ ਬਣਾ ਕੇ ਦਿੰਦੀ ਹੈ ਲੇਕਿਨ ਬਾਅਦ ਵਿੱਚ ਉਹਦੀ ਕੋਈ ਦੇਖਰੇਖ ਨਹੀਂ ਹੁੰਦੀ ਹੈ ਇਹ ਸਰਕਾਰ ਨੂੰ ਟਾਈਮ ਟੂ ਟਾਈਮ ਇਸ ਤੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ ਗੇਟਾਂ ਦੀ ਬਰੰਦ ਕਰਨੀ ਚਾਹੀਦੀ ਹੈ ਔਰ ਖੰਡਰ ਹੋਣ ਤੋਂ ਬਚਾਉਣਾ ਚਾਹੀਦਾ ਹੈ ਕੱਲਾ ਸਰਕਾਰ ਨੇ ਇਹ ਗੇੜ ਬਣਾਇਆ ਸੀ ਤੇ ਪਾਰ ਹੋਣੇ ਦੀ ਨਵੀਨੀਕਰਨ ਕਰਨ ਦੀ ਜਰੂਰਤ ਸੀ ਗੇੜ ਬਹੁਤ ਖਰਾਬ ਹੋ ਗਿਆ ਸੀ ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇੜ ਦਾ ਨਵੀਨੀਕਰਨ ਕੀਤਾ ਆ ਤੇ ਸਰਕਾਰ ਨੇ ਮਤਲਬ ਇਹਦੇ ਚ ਕੋਈ ਨਸਾਨ ਨਹੀਂ ਪਾਇਆ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਘਟੇ ਦੇ ਗੇੜ ਦਾ ਤਿਆਰੀ ਕਰ ਲਈਏ ਕਿੰਨੇ ਪਰਸੈਂਟ ਲਾਇਆ ਆਪਣੇ ਕੋ ਇਹਦੇ ਤਾਂ 9 ਲੱਖ ਰੁਪਈਆ ਲੱਗਾ ਜੀ ਸਾਡਾ ਅੱਛਾ ਤੇ ਸਰਕਾਰਾਂ ਨੂੰ ਕੋਈ ਮਦਦ ਕਿਉਂ ਨਹੀਂ ਦਿੱਤੀ ਗਈ ਪਤਾ ਨਹੀਂ ਜੀ ਸਰਕਾਰਾਂ ਨੂੰ ਪ੍ਰਸ਼ਾਸਨ ਨੇ ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ ਪਰ ਕਾਫੀ ਦਿਨ ਹੋ ਗਏ ਸੋਨਾਂ ਨੂੰ ਕਹਿੰਦੇ ਆ ਤੇ ਹੁਣ ਗੇੜ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਗੇੜਦਾਨ ਵੀ ਨਿਕਰਨ ਕਰ ਲਿਆ ਜੀ ਆਪੇ ਤੁਹਾਨੂੰ ਕੱਟ ਨਹੀਂਤਾ ਆ ਜੀ ਹਾਂ ਜੀ ਆਪ ਹੀ ਇਹ ਕੱਟ ਨਹੀਂ ਦਿੱਤਾ ਅਸੀਂ ਆਰਮੀ ਅਫਸਰ ਬੁਲਾਏ ਸੀ ਤੇ ਆ ਮਨਰਾਜ਼ਗੀ ਪ੍ਰਸ਼ਾਸਨ ਨਾਲ ਵੀ ਹਾਂ ਜੀ ਜੇ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜਾ ਜਿਹਾ ਗਿਲਾ ਵੀ ਹੈਗਾ ਹੈ ਤੇ ਕੱਲੋ ਜੇ ਕੱਲੋ ਜੇ ਕਮਲਾ ਦਾਸ ਨੂੰ ਆਇਆ ਸੀ ਦਲ ਸੰਮਾਨਕ ਤੇ ਜਾ ਰਹੇ ਕਸ਼ੀਰ ਦੇ ਅੱਗੇ ਦਾ ਗੇਟ ਆ ਬਣਾ ਜਾ ਰਿਹਾ ਕੀ ਕਹਿ ਸਕਨੇ ਆ ਜੀ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜਾ ਉਹਨਾਂ ਨੂੰ ਅੱਗੇ ਹੋ ਕੇ ਇਹਨਾਂ ਕੰਮਾਂ ਚ ਅੱਗੇ ਆਉਣਾ ਚਾਹੀਦਾ ਸਾਰੇ ਸ਼ਹੀਦਾਂ ਦੇ ਜੋ-ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸਾਬ ਦਾ ਕਾਰਜ ਨਹੀਂ ਆ ਸਭ ਕੁਝ ਵੀ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੀ ਹਾਂ ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੇਖੋ ਪਹਿਲਾਂ ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ جنگ ਹੈ ਇਹ ਨਹੀਂ ਹੋਣੀ ਚਾਹੀਦੀ ਸਰਕਾਰ ਨੂੰ ਕੋਈ ਨਾ ਕੋਈ ਵਿਚਾਰਾ ਕੱਢ ਲੈਣਾ ਚਾਹੀਦਾ ਹੈ ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਗੇੜ ਪੜਾਉਣ ਦੀ ਜਰੂਰਤ ਨਾ ਪਵੇ ਅਗਰ ਬੱਚੇ ਦੇ ਸੇਵਾ ਕਰਦੇ ਹਾਂ ਤੇ ਸੇਤੀ ਰਾਖੀ ਕਰਦੇ ਆ ਆਪਣੀ ਜਾਨਾਂ ਜਾਨਾਂ ਵਾਰ ਦਿੰਦੇ ਆ तो फिर सरकार को ध्यान देना चाहिए शहीद कौम व देश का सरमाया होते हैं शहीदों का सम्मान उनके परिजनों का सम्मान करना सरकारों का फर्ज है ये अक्सर बातें हम जो राष्ट्रीय पर्व पंद्रह अगस्त को छब्बीस जनवरी होते हैं हम राजनेताओं तो के मुख से सुनते हैं लेकिन जमीन में हकीकत कुछ और है बीस अगस्त सन दो हजार ग्यारह को गुरदासपुर का एक वीर सपूत लेफ्टिनेंट नवदीप सिंह जिन्होंने जम्मू कश्मीर के गृह सेक्टर में बांदीपुर जिले में तेरह आतंकियों को मारकर वीरता का त्याग रचा था जिनकी शूर वीरता को देखते हुए देश के तत्कालीन राष्ट्रपति ने उन्हें मरणोपरांत अशोक चक्र से सम्मानित किया था वो तो जिले का पहला ऐसा योद्धा जिसे यह शांति काल का सबसे बड़ा पुरस्कार मिला कैसे भी आपको अंकल ने बताया कि उनकी शहादत के बाद दो को बड़े प्रयासों से बार बार राइटअप कर करके कर नेताओं से मिल मिल के हमने ये गेट का जो ग्रांट सरकार द्वारा देगी चार साढ़े चार लाख के करीब उसमें भी परिवार ने अपनी जेब से पैसा लाया जो गेट आप देख रहे हो ना सरकार के अलावा सर परिवार ने उसमें भी उस वक्त ही अपनी जेब से पैसा खर्च किया था उसके बाद क्या हुआ कि गेट की हालत जो है पतली हो गई टाइलें गिरनी शुरू हो गई क्योंकि घटिया मटीरियर लगा था टाइलें गिर गई आस पास के जो दुकानदार थे वो तो परिवार से मिले कि सर यहाँ पे राह के सिर सिर्फ टाइलें गिर रही हैं तो ये बड़ी मुश्किल अगर किसी को ज़्यादा चोट लगे तो क्या होगा तो सरकार से मतलब उच्च अधिकारियों से सरकार से राइटअप किया गया नगर कौंसिल के साथ राइटअप किया गया लेकिन कोई सही रिस्पॉन्स नहीं मिला आखिर में शहीद परिवार ने फैसला किया अब हम सरकारों की तरफ नहीं देखेंगे और आज आप देख रहे हो एक भव्य गेट का जो न्यूनीकरण किया है परिवार ने और उनकी पूजनी माता श्रीमती जगतेंद्र कौर जी उनके पूजनी पिता कैप्टन जोगिंदर सिंह जी ने अपने कर कमलों से अपने सैन्य अधिकारियों को साथ लेकर उद्घाटन किया है इस गेट पर लगभग नौ लाख रुपए खर्चा हुआ पूरे गेट में साढ़े चार लाख बनाए उसमें भी परिवार ने पैसे लगाए लेकिन उसके रेनोवेशन पे नौ लाख रुपए परिवार ने जो खर्च किया क्योंकि जो जिस तरीके से एल्यूमिनिय की प्लेट्स लगाई गई है इनकी जो लाइफ है बहुत ज्यादा है अजीबों तक रहेगी जहाँ तक ये अपनी दुनिया रहेगी ये ये यादगारें जो है शहीदों की बनी हुई ये जिंदा रहनी चाहिए ताकि देश की भावी पीढ़ी जो है उनके मौरल रहे उनसे प्रेरणा उनके पर चले देश का दुर्भाग्य कि जब शहीद के अंतिम संस्कार होता है और अंतिम अरदास वाले दिन शहीद के घर मेला लगता है बड़े बड़े वायदे किए जाते हैं लेकिन आस्था आस्ता, आस्ता धीरे धीरे वो वायदे सारे कागजों में दफनों के रह जाते हैं सो मेरी सरकारों से अपील है कि जिन शौर्य वीरों ने देश के आने वाले कल के लिए अपना आज कुर्बान किया उनके वायदे जो परिवार के साथ किए हैं वो उनकी चेता ठंडी होने के साथ ही पूरे हो जाने चाहिए क्योंकि जिला उस बात का होता देश का और क्या है कि गेट पर नौ लाख रुपए परिवार खर्च कर रहा है इस तरीके की माँ से पूछा पिता से पूछा कैसा कर रहे हो कहते हमारी सबसे बड़ी दौलत थी नवदीप हमने कुरान कर दिया करने हैं तो आपके सामने नौ लाख रुपए जेब से खर्चा कोई गिला नहीं सिर्फ मन में टीस है कि जो काम सरकारों को करनी चाहिए वो आज परिवारों को खुद करना चाहिए आज करने पड़ रहे हैं मेरी सरकारों से पहला कि ऐसा नहीं होना चाहिए क्योंकि ये बीरों की भूमि है जहां जहां स्मारक बने यही स्मारक नहीं गुरुदासपुर में और भी स्मारक बने हैं उनकी हालत भी बहुत खस्ता है ये नहीं होना चाहिए छब्बीस जनवरी पंद्रह अगस्त पे पूरा प्रशासन जो सरकार के जो कैबिनेट मंत्री तक इस गेट से गुजरते हैं बड़ा भव्य गेट बना है तब तो वहां पर थोड़ा बहुत करके रेनोवेशन कर दी जाती है उसके बाद सब कुछ बुला दिया जाता है तो मैं कहना चाहता हूँ आपके माध्यम से क्या शहीदों को सिर्फ छब्बीस जनवरी और पंद्रह अगस्त पे हमें याद करना चाहिए शहीदों को हर सांस के साथ याद करना चाहिए सो एक अफर में आप सबका भी धन्यवाद कि आप यहाँ पे आए और इस परिवार को फिर मैं वंदन करता हूँ नमन करता हूँ कि इस परिवार ने ऐसा सपूत देश की बलिवेदी पर कुर्बान कर शहीद परिवार के लाने का गौरव प्राप्त किया धन्यवाद जय हिंद जय भारत